ਮੈਨੂੰ ਨਾ ਕਈ ਕਮੈਂਟ ਮੈਸੇਜ ਆਉਂਦੇ ਆ ਵੀ ਤੁਸੀਂ ਸਾਰਾ ਦਿਨ ਤਪੇ ਕਿਉਂ ਰਹਿੰਦੇ ਹੋ ਨਾ, ਇੰਨਾ ਗੁੱਸਾ ਕਰਦੇ ਹੋ। ਪਹਿਲੀ ਗੱਲ ਤਾਂ ਭਰਾਵਾ ਮੈਨੂੰ ਕੋਈ ਗੁੱਸਾ ਨਹੀਂ ਹੈਗਾ ਕਿਸੇ ਦੀ ਗੱਲ ਦਾ, ਨਾ ਮੈਂ ਤਪੀ ਆ, ਨਾ ਮੈਨੂੰ ਗੁੱਸਾ ਆਉਂਦਾ ਹਨਾ। ਦੂਜੀ ਗੱਲ, ਮੈਨੂੰ ਕਈ ਕਹਿੰਦੇ ਨੇ ਵੀ ਤੁਸੀਂ ਕਿਸੇ ਦੇ ਮੈਸੇਜ ਦਾ ਰਿਪਲਾਈ ਕਿਉਂ ਕਰਦੇ ਹੋ, ਜਿੱਦਾਂ ਵੀਡੀਓ ਕਿਉਂ ਪਾਉਂਦੇ ਹੋ ਹਨਾ। ਤਾਂ ਪਹਿਲੀ ਗੱਲ ਤਾਂ ਮੈਨੂੰ ਇਹ ਪਤਾ ਵੀ ਅੱਜ ਤੱਕ ਮੈਂ ਜਿਹਦੀ ਵੀ ਕਮੈਂਟ ਤੇ ਵੀਡੀਓ ਪਾਈ ਆ, ਅੱਜ ਤੱਕ ਮੈਨੂੰ ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਸਾਡੇ ਕਮੈਂਟ ਤੇ ਵੀਡੀਓ ਤੂੰ ਕਿਉਂ ਪਾਈ ਹਨਾ। ਤੁਸੀਂ ਵੀ ਮੈਨੂੰ ਮਜ਼ਾਕ 'ਚ ਕਮੈਂਟ ਕਰਦੇ ਹੋ, ਮੈਂ ਵੀ ਤੁਹਾਨੂੰ ਤੁਹਾਡੀ ਵੀਡੀਓ ਮਜ਼ਾਕ 'ਚ ਪਾਉਂਦੀ ਆ ਕਮੈਂਟ ਤੇ ਹਨਾ। ਮੈਨੂੰ ਪਤਾ ਮੈਨੂੰ ਤੁਹਾਡੀ ਕਿਸੇ ਵੀ ਮੈਸੇਜ ਤੋਂ ਪ੍ਰੋਬਲਮ ਨਹੀਂ ਹੈਗੀ। ਜਿਹੜੇ ਇੱਕ ਦੋ ਮੈਸੇਜ ਤੋਂ ਮੈਨੂੰ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਮੈਂ ਛੇੜਦੀ ਨਹੀਂ ਹੈਗੀ, ਉਹਨਾਂ ਨੂੰ ਮੈਂ ਚੱਕ ਕੇ ਬਲੌਕ ਕਰ ਦਿੰਦੀ ਹਾਂ ਸਿੱਧਾ, ਠੀਕ ਆ। ਤੁਸੀਂ ਮੈਨੂੰ ਭੈਣ ਭੈਣ ਕਹਿ ਕੇ ਗੱਲ ਕਰਦੇ ਹੋ, ਮੈਂ ਵੀ ਤੁਹਾਡੇ ਨਾਲ ਭੈਣ ਭੈਣ ਕਹਿ ਕੇ, ਭਰਾ ਭਰਾ ਕਹਿ ਕੇ ਗੱਲ ਕਰਦੀ ਆ। ਕਈ ਕੁੜੀਆਂ ਮੇਰੇ ਨਾਲ ਗੱਲ ਕਰਦੇ, ਮੈਂ ਉਹਨਾਂ ਨੂੰ ਭੈਣ ਭੈਣ ਕਹਿ ਕੇ ਗੱਲ ਕਰਦੀ ਆ ਹਨਾ। ਮੈਨੂੰ ਪਤਾ ਵੀ ਤੁਹਾਨੂੰ ਮੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਲੱਗਦਾ ਹੈਗਾ। ਮੈਂ ਕੋਈ ਵੀਡੀਓ ਪਾਉਂਦੀ ਆ, ਤੁਸੀਂ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੇ ਹੈਗੇ, ਕਿਉਂਕਿ ਜਿਹਦੇ ਵੀ ਮੈਂ ਕਮੈਂਟ ਤੇ ਵੀਡੀਓ ਪਾਉਂਦੀ ਆ, ਤੁਸੀਂ ਅੱਗੋਂ ਹੱਸਣ ਦਾ ਜਾਂ ਕੋਈ ਫਨੀ ਵੇ ਚ ਕਮੈਂਟ ਕਰਦੇ ਹੋ। ਮੈਨੂੰ ਪਤਾ ਮੈਂ ਤੁਹਾਡੇ ਫਨੀ ਵੇ ਚ ਹੀ ਜਵਾਬ ਦਿੰਨੀ ਆ। ਤਾਂ ਤੁਸੀਂ ਇਹ ਗੱਲ ਨਾ ਆਪਣੇ ਮਨ ਤੇ ਲਿਆ ਕਰੋ ਵੀ ਪਤਾ ਨਹੀਂ ਮੈਨੂੰ ਕਿਸੇ ਦੀ ਗੱਲ ਦਾ ਗੁੱਸਾ ਆਉਂਦਾ ਵੀ ਜਾਂ ਮੈਂ ਗੁੱਸਾ ਕਰ ਗਈ ਜਾਂ ਮੈਂ ਤਪੀ ਰਹਿੰਦੀ ਆ। ਮੇਰੀ ਤਾਂ ਬੋਲੀ ਏਦਾਂ ਦੀ ਆ ਭਰਾਵਾ, ਮੈਂ ਹੈਗੀ ਮਾਨਸਾ ਵੱਲ ਦੀ ਆ, ਮੇਰੇ ਤਾਂ ਬੋਲੀ ਹੋਈ ਏਦਾਂ ਦੀ ਆ, ਮੈਨੂੰ ਤਾਂ ਮਿੱਠਾ ਬੋਲਣਾ ਹੀ ਨਹੀਂ ਆਉਂਦਾ। ਮਤਲਬ ਮੈਂ ਕੀ ਕਰਾਂ, ਮੈਂ ਤਾਂ ਕੋਈ ਕੋਈ ਕਿਸੇ ਨਾਲ ਪਿਆਰ ਨਾਲ ਗੱਲ ਕਰਦੀ ਆ ਤਾਂ ਵੀ ਅਗਲਾ ਕਹਿੰਦਾ ਭਾਈ ਢੰਗ ਨਾਲ ਗੱਲ ਕਰ ਲੈ, ਕਿਉਂ ਗੁੱਸੇ ਵਿੱਚ ਗੱਲ ਕਰੀ ਜਾਂਦੀ ਆ। ਮੇਰੇ ਤਾਂ ਬੋਲੀ ਏਦਾਂ ਦੀ ਆ, ਮੇਰੇ ਤਾਂ ਲੱਗਦੀ ਸਾਰਿਆਂ ਨੂੰ ਏਦਾਂ ਵੀ ਜਿਵੇਂ ਮੈਂ ਕਿਸੇ ਨਾਲ ਗੁੱਸੇ ਵਿੱਚ ਗੱਲ ਕਰਦੀ ਹੁੰਨੀ ਆ, ਠੀਕ ਆ। ਐਵੇਂ ਨਾ ਮੇਰੀ ਗੱਲ ਦਾ ਗੁੱਸਾ ਕਰਿਆ ਕਰੋ, ਠੀਕ ਆ। ਮੈਂ ਨਹੀਂ, ਮੈਨੂੰ ਨਹੀਂ ਕਿਸੇ ਗੱਲ ਦਾ ਗੁੱਸਾ ਗੁੱਸਾ ਆਉਂਦਾ ਹੈਗਾ, ਨਾ ਮੈਨੂੰ ਕਿਸੇ ਦੀ ਗੱਲ ਦਾ ਗੁੱਸਾ ਆਉਂਦਾ, ਨਾ ਮੈਂ ਕਿਸੇ ਦੀ ਗੱਲ ਗੁੱਸੇ ਵਿੱਚ ਕਰਾਂ। ਦੂਜੀ ਗੱਲ, ਜੇ ਮੈਨੂੰ ਕਿਸੇ ਦੇ ਕਮੈਂਟ ਦਾ ਗੁੱਸਾ ਆਵੇ, ਮੈਂ ਉਹਦਾ ਰਿਪਲਾਈ ਹੀ ਨਹੀਂ ਕਰਦੀ। ਮੈਨੂੰ ਕੀ ਲੋੜ ਆ ਵੀ ਭਕਾਈ ਮਾਰਨ ਦਾ? ਜਿਹੜਾ ਬੰਦਾ, ਜੇ ਤੁਸੀਂ ਮੈਨੂੰ ਭੈਣ ਭੈਣ ਕਹਿ ਕੇ ਕਮੈਂਟ ਕਰਦੇ ਹੋ ਤਾਂ ਮੈਂ ਤੁਹਾਨੂੰ ਭਰਾ ਭਰਾ ਕਹਿ ਕੇ ਕਮੈਂਟ ਕਰਦੀ ਆ, ਕੁੜੀਆਂ ਦੇ ਵੀ ਕਮੈਂਟ ਕਰਦੀ ਆ ਤਾਂ ਭੈਣ ਭੈਣ ਕਹਿ ਕੇ ਗੱਲ ਕਰਦੀ ਆ। ਮੇਰੀ ਗੱਲ ਦਾ ਨਾ ਮੈਨੂੰ ਕਿਸੇ ਦੀ ਗੱਲ ਦਾ ਗੁੱਸਾ ਲੱਗਦਾ, ਨਾ ਮੈਂ ਕਿਸੇ ਨੂੰ ਗੁੱਸੇ ਵਿੱਚ ਬੋਲਦੀ ਆ, ਮੈਂ ਮਜ਼ਾਕ 'ਚ ਵੀਡੀਓ ਪਾਉਣੀ ਹੁੰਦੀ ਆ, ਠੀਕ ਆ। ਤੇ ਦੂਜੀ ਗੱਲ, ਮੈਨੂੰ ਇਹ ਚੀਜ਼ ਦਾ ਪਤਾ ਵੀ ਤੁਸੀਂ ਮੇਰੀ ਵੀਡੀਓ ਮਜ਼ਾਕ 'ਚ ਹੀ ਲੈ ਕੇ ਜਾਂਦੇ ਹੋ, ਠੀਕ ਆ। ਕਦੇ ਮੈਨੂੰ ਕੁਝ ਗਲਤ ਨਹੀਂ ਬੋਲੇ ਹੈਗੇ। ਤੇ ਮੈਨੂੰ ਬਾਕੀ ਮੈਸੇਜ ਆਉਂਦੇ ਹੁੰਦੇ ਨੇ ਵੀ ਭੈਣੇ ਸਾਡੇ ਵੀ ਕਮੈਂਟ ਤੇ ਵੀਡੀਓ ਬਣਾ ਦੇ, ਸਾਡੇ ਵੀ ਕਮੈਂਟ ਤੇ ਵੀਡੀਓ ਬਣਾ ਦੇ ਹਨਾ, ਮੈਂ ਤਾਂ ਵੀਡੀਓ ਬਣਾਉਣੀ ਆ। ਤੁਸੀਂ ਐਵੇਂ ਨਾ ਕਿਹਾ ਕਰੋ ਇਹ ਗੁੱਸੇ ਵਿੱਚ ਰਹਿੰਦੀ ਹੈ, ਤਪੀ ਰਹਿੰਦੀ ਹੈ। ਮੈਨੂੰ ਕਿਸੇ ਦਾ ਕੋਈ ਗੁੱਸਾ ਨਹੀਂ ਹੈਗਾ, ਮੇਰੇ ਤਾਂ ਬੋਲੀ ਹੋਈ ਇਦਾਂ ਦੀ ਹੈ ਭਰਾਵਾ, ਮੈਂ ਦੱਸ ਕੀ ਕਰਾਂ ਹੁਣ। ਮੇਰੇ ਤਾਂ ਬੋਲੀ ਨਹੀਂ ਮਿੱਠੀ ਹੁੰਦੀ, ਮੇਰੇ ਤਾਂ ਬੋਲੀ ਨਹੀਂ ਆਂਦਾ ਮਿੱਠਾ, ਮੈਂ ਕੀ ਕਰਾਂ, ਮੇਰੇ ਤਾਂ ਬੋਲੀ ਹੋਈ ਇਦਾਂ ਦੀ ਆ, ਠੀਕ ਆ। ਕਈਆਂ ਨੂੰ ਪ੍ਰੋਬਲਮ ਹੈਗੀ ਆ ਵੀ ਕਿਸੇ ਦੇ ਕਮੈਂਟ ਤੇ ਤੂੰ ਕਿਉਂ ਵੀਡੀਓ ਪਾ ਰਹੀ ਆ। ਮੈਨੂੰ ਕਹਿੰਦੇ ਆ ਸਾਡੇ ਕਮੈਂਟ ਤੇ ਵੀਡੀਓ ਪਾਓ। ਦੂਜੀ ਗੱਲ, ਉਹਨਾਂ ਨੇ ਮਜ਼ਾਕ ਵਿੱਚ ਮੈਨੂੰ ਭੈਣ ਕਹਿ ਕੇ ਗੱਲ ਕੀਤੀ ਆ, ਤਾਂ ਮੇਰੇ ਭਰਾਵਾਂ ਵਰਗੇ ਨੇ ਤੁਸੀਂ ਸਾਰੇ, ਮੇਰੇ ਭੈਣ ਭਰਾਵਾਂ ਵਰਗੇ ਹੋ, ਠੀਕ ਆ। ਮੈਨੂੰ ਪਤਾ ਵੀ ਤੁਸੀਂ ਵੀ ਬਹੁਤ ਮੈਨੂੰ ਕਮੈਂਟ ਭੈਣ ਭੈਣ ਕਹਿ ਕੇ ਕਰਦੇ ਆ, ਮੈਨੂੰ ਪਤਾ ਤੁਸੀਂ ਕਦੇ ਗਲਤ ਨਹੀਂ ਸਮਝਿਆ ਹੈਗਾ। ਮੈਨੂੰ ਇੱਕ ਮੈਨੂੰ ਕਈ, ਮੈਂ ਕਿਤੇ ਬਾਹਰ ਜਾਂਦੀ ਆ ਤਾਂ ਮੈਨੂੰ ਕਈ ਬਹੁਤ ਮਿਲਦੇ ਆ ਵੀ ਅਸੀਂ ਤੁਹਾਨੂੰ ਦੇਖਿਆ ਇੰਸਟਾਗ੍ਰਾਮ ਤੇ, ਤਾਂ ਉਹ ਵੀ ਭੈਣ ਭੈਣ ਕਹਿ ਕੇ ਗੱਲ ਕਰਦੇ ਮੈਨੂੰ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੈਨੂੰ ਭੈਣ ਭੈਣ ਕਹਿ ਕੇ ਕੋਈ ਗੱਲ ਕਰਦਾ ਤਾਂ।